ਪੋਹ ਮਹੀਨੇ ਦੀ ਠੰਡ ਨੇ ਇੰਨੀ ਦਿਨੀਂ ਆਪਣਾ ਕਹਿਰ ਵਰ੍ਹਾਇਆ ਹੋਇਆ ਹੈ। ਬੇਘਰੇ ਲੋਕਾਂ ਲਈ ਇਹ ਮੌਸਮ ਦਿਨੋਂ ਦਿਨ ਜਾਨਲੇਵਾ ਬਣਦਾ ਜਾ ਰਿਹਾ ਹੈ। ਮੌਸਮ ਵਿਭਾਗ ਵੱਲੋਂ ਜੋ ਮੌਸਮ ਸੰਬੰਧੀ ਅੰਕੜੇ ਜਾਰੀ ਕੀਤੇ ਜਾ ਰਹੇ ਹਨ, ਉਸ ਮੁਤਾਬਕ ਬਠਿੰਡਾ ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ ਸਭ ਤੋਂ ਠੰਡਾ ਸ਼ਹਿਰ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ ਵਿੱਚ ਠੰਡ ਅਤੇ ਧੁੰਦ ਦਾ ਇਹ ਕਹਿਰ ਹੋਰ ਵੀ ਵਧਣ ਦੇ ਆਸਾਰ ਦੱਸੇ ਗਏ ਹਨ। ਬਠਿੰਡਾ ਅਤੇ ਹੋਰਨਾਂ ਸ਼ਹਿਰਾਂ ਵਿੱਚ ਬੇਘਰੇ ਲੋਕਾਂ ਦੀ ਸਾਂਭ ਸੰਭਾਲ ਲਈ ਆਰਜ਼ੀ ਰੈਣ ਬਸੇਰਿਆਂ ਦੀ ਸ਼ੁਰੂਆਤ ਹੋਣ ਲੱਗੀ ਹੈ, ਤਾਂ ਜੋ ਰਾਤਾਂ ਨੂੰ ਬੇਘਰੇ ਲੋਕ ਖੁੱਲ੍ਹੇ ਅਸਮਾਨ ਹੇਠ ਨਾ ਸੌਣ। ਧੁੰਦ ਅਤੇ ਠੰਡ ਦਾ ਇਹ ਮੌਸਮ ਕਣਕ ਲਈ ਲਾਹੇਵੰਦ ਹੈ, ਪਰ ਆਲੂਆਂ ਅਤੇ ਹੋਰਨਾਂ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਲਈ ਮਾਰੂ ਸਾਬਤ ਹੋ ਸਕਦਾ ਹੈ, ਕਿਉਂਕਿ ਕੋਰੇ ਕਾਰਨ ਸਬਜ਼ੀਆਂ ਤੇ ਆਲੂਆਂ ਦੀ ਫਸਲ ਨੂੰ ਮਾਰ ਪੈ ਸਕਦੀ ਹੈ। ਕੜਾਕੇ ਦੀ ਠੰਡ ਕਾਰਨ ਆਲੂਆਂ ਦੀ ਫਸਲ ਨੂੰ ਨੁਕਸਾਨ ਤੋਂ ਬਚਾਉਣ ਲਈ ਬਾਗਬਾਨੀ ਵਿਭਾਗ ਦੇ ਅਫਸਰਾਂ ਨੇ ਜੋ ਸਲਾਹ ਦਿੱਤੀ ਹੈ, ਉਸ ਮੁਤਾਬਕ ਜਿਸ ਦਿਨ ਸਮੇਂ ਚੰਗੀ ਧੁੱਪ ਹੋਵੇ ਤੇ ਪੱਛਮ ਵਾਲੀ ਸਾਈਡ ਤੋਂ ਹਵਾ ਚੱਲਦੀ ਹੋਵੇ, ਉਸ ਦਿਨ ਕੋਰਾ ਪੈਣ ਦੀ ਸੰਭਾਵਨਾ ਨੂੰ ਦੇਖਦਿਆਂ ਆਲੂਆਂ ਨੂੰ ਕੋਰੇ ਦੇ ਨੁਕਸਾਨ ਤੋਂ ਬਚਾਉਣ ਲਈ ਹਲਕੀ ਸਿੰਚਾਈ ਕਰਕੇ, ਖਾਲਾਂ ਵਿੱਚ ਪਾਣੀ ਭਰ ਕੇ ਅਤੇ ਦੇਰ ਰਾਤ ਘਾਹ ਫੂਸ ਦਾ ਧੂੰਆਂ ਕਰਕੇ ਬਚਾਇਆ ਜਾ ਸਕਦਾ ਹੈ। ਸਿਹਤ ਮਾਹਰਾਂ ਨੇ ਵੀ ਲੋਕਾਂ ਨੂੰ ਇਸ ਸਿਹਤ ਵਿੱਚ ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਪੂਰਾ ਧਿਆਨ ਰੱਖਣ ਦੀ ਸਲਾਹ ਦਿੱਤੀ ਹੈ। ਪੁਲਿਸ ਤੇ ਟ੍ਰੈਫਿਕ ਵਿੰਗ ਦੇ ਅਧਿਕਾਰੀਆਂ ਨੇ ਸੜਕ ਉੱਤੇ ਦੁਪਹੀਆ ਜਾਂ ਚਾਰ ਪਹੀਆ ਵਾਹਨ ਲੈ ਕੇ ਆਉਣ ਵਾਲੇ ਰਾਹਗੀਰਾਂ ਨੂੰ ਕਿਹਾ ਕਿ ਧੁੰਦ ਦੇ ਮੌਸਮ 'ਚ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਵਹੀਕਲ ਦੀਆਂ ਲਾਈਟਾਂ, ਬ੍ਰੇਕਾਂ ਆਦਿ ਪੂਰੀ ਤਰ੍ਹਾਂ ਚੈੱਕ ਕਰਕੇ ਨਿਕਲੋ, ਕਿਉਂਕਿ ਵਹੀਕਲ ਦੀਆਂ ਲਾਈਟਾਂ ਧੁੰਦ ਸਮੇਂ ਹਮੇਸ਼ਾ ਲੋ ਬੀਮ ਤੇ ਚਲਾਈਆਂ ਜਾਣੀਆਂ ਚਾਹੀਦੀਆਂ ਹਨ ਅਤੇ ਵਹੀਕਲ ਹੌਲੀ ਗਤੀ ਵਿੱਚ ਚਲਾਇਆ ਜਾਵੇ। ਇਸ ਤੋਂ ਇਲਾਵਾ ਵਹੀਕਲ ਪਿੱਛੇ ਰਿਫਲੈਕਟਰ ਵੀ ਜ਼ਰੂਰ ਲਗਾਇਆ ਜਾਵੇ, ਤਾਂ ਜੋ ਆਉਣ ਵਾਲੇ ਵਹੀਕਲ ਚਾਲਕ ਨੂੰ ਅੱਗੇ ਜਾ ਰਹੇ ਵਹੀਕਲ ਬਾਰੇ ਪਤਾ ਲੱਗ ਸਕੇ।
ਮੇਰਾ ਨਾਂ ਜੀ ਕੇਟੀ ਧਾਲੀਵਾਲ ਆ ਔਰ ਮੈਂ ਤਲਵੰਡੀ ਸਾਬੋ ਤੋਂ ਆਇਆ ਜੀ। ਸੋ ਬਹੁਤ ਮੁਸ਼ਕਲ ਨਾਲ ਬਠਿੰਡੇ ਤੱਕ ਪਹੁੰਚੇ, ਅੱਗੇ ਅਸੀਂ ਜਾਣਾ ਫਰੀਦਕੋਟ ਸਾਹਿਬ। ਔਰ ਧੁੰਦ ਇੰਨੀ ਕੁ ਜ਼ਿਆਦਾ ਹੈ ਕਿ ਰਾਤ ਜਦੋਂ ਅਸੀਂ ਪਹਿਲਾਂ ਰਾਤ 2 ਕੁ ਵਜੇ ਤੁਰਨਾ ਸੀਗਾ, ਜਦੋਂ ਤੁਰੇ ਹਾਂ ਅਸੀਂ ਤਾਂ ਜਦੋਂ ਪਿੰਡ ਚੋਂ ਨਿਕਲੇ ਹਾਂ ਅਸੀਂ ਉੱਥੋਂ, ਤਾਂ ਰੋਡ 'ਤੇ ਆ ਕੇ ਉਦੋਂ ਬਾਅਦ ਸਾਨੂੰ ਰੋਡ 'ਤੇ ਕੁਛ ਨਹੀਂ ਦਿਸਿਆ। ਅਸੀਂ ਜਦੋਂ ਵਾਪਸ ਮੁੜ ਕੇ, ਮੈਂ ਕਿਹਾ ਚਲੋ ਵਾਪਸ ਜਾਂਦੇ ਹਾਂ, ਸੁਬਾਹ ਚੱਲਾਂਗੇ, ਤਾਂ ਬਾਅਦ ਸਾਨੂੰ ਪਿੰਡ 'ਚ ਗਲੀ ਵੀ ਨਹੀਂ ਲੱਭੀ ਗੀ ਜਿੱਥੋਂ ਅਸੀਂ ਨਿਕਲ ਕੇ ਆਏ ਸੀ। ਪ੍ਰੋਗਰਾਮ ਸੀ ਸਾਡਾ ਉੱਥੇ, ਉੱਥੇ ਰੁਕੇ ਹੋਏ ਸੀ। ਪਰ ਹੁਣ ਇੰਨੀ ਕੁ ਧੁੰਦ ਆ ਵੀ ਬਹੁਤ ਜ਼ਿਆਦਾ, ਔਰ ਮੈਂ ਬੇਨਤੀ ਕਰਦਾ ਵੀ ਜਿਹੜੇ ਵੀ ਵਹੀਕਲ ਚਲਾ ਰਹੇ ਆ ਮੇਰੇ ਭਰਾ ਹਨਾ, ਤਾਂ ਉਹਨਾਂ ਨੂੰ ਬੇਨਤੀ ਹੈ ਵੀ ਇੱਕ ਤਾਂ ਲਾਈਟਾਂ ਜ਼ਰੂਰ ਔਨ ਕਰਕੇ ਔਰ ਇੱਕ ਜਿਹੜਾ ਪਾਰਕਿੰਗ ਲਾਈਟ ਹੁੰਦੀ ਉਹ ਜ਼ਰੂਰ ਔਨ ਕਰੋ। ਕਈ ਪਤਾ ਕੀ ਕਰਦੇ ਆ ਜੀ, ਲਾਈਟ ਹੈਡਲਾਈਟ ਛੱਡ ਲੈਂਦੇ ਆ, ਪਾਰਕਿੰਗ ਲਾਈਟ ਨਹੀਂ ਛੱਡਦੇ, ਔਰ ਪਿੱਛੋਂ ਬੰਦਾ ਆ ਰਿਹਾ ਉਹਨੂੰ ਨਹੀਂ ਪਤਾ ਲੱਗਦਾ ਵੀ ਅੱਗੇ ਕੋਈ ਸਾਧਨ ਜਾ ਰਿਹਾ। ਸੋ ਇਸ ਕਰਕੇ ਬੇਨਤੀ ਹੈ ਵੀ ਜਿੰਨੇ ਵੀ ਵਹੀਕਲ ਚਲਾ ਰਹੇ ਆ, ਸੋ ਧੁੰਦ ਬਹੁਤ ਜ਼ਿਆਦਾ, ਆਪਣੇ ਪਰਿਵਾਰ ਦਾ, ਆਉਣ ਜਾਣ ਵਾਲਿਆਂ ਦਾ, ਸਾਰਿਆਂ ਦਾ, ਰਸਤੇ ਵਾਲਿਆਂ ਦਾ, ਸਾਰਿਆਂ ਦਾ ਖਿਆਲ ਰੱਖੋ ਔਰ ਲਾਈਟਾਂ ਔਨ ਕਰਕੇ ਚੱਲੋ, ਬੜੇ ਧਿਆਨ ਨਾਲ ਚੱਲੋ ਔਰ ਸਲੋ ਚੱਲੋ ਜਿੰਨਾ ਵੀ ਜਾ ਸਕਦੇ ਹੋ। ਦੇਖੋ ਜੀ, ਵੈਸੇ ਤਾਂ ਆਪਾਂ ਨਾਰਮਲ ਆਈਏ 20-25 ਮਿੰਟ ਲੱਗਦੇ ਆ, ਪਰ ਸਾਨੂੰ ਘੱਟੋ ਘੱਟ 1 ਘੰਟਾ 10 ਮਿੰਟ ਲੱਗ ਗਏ ਜੀ ਆਰਾਮ ਨਾਲ। ਨਹੀਂ, ਮਾੜੀ ਗੱਲ ਹੈ ਜੀ ਲੋਕਾਂ ਦੀ, ਰਿਫਲੈਕਟਰ ਦਾ ਬਹੁਤ ਵੱਡਾ ਰੋਲ ਹੈ ਜੀ। ਜਦੋਂ ਆਪਣੀ ਲਾਈਟ ਪੈਂਦੀ ਹੈ ਤਾਂ ਰਿਫਲੈਕਟਰ ਜਗਦਾ, ਉਹਦੇ 'ਚ ਪਤਾ ਲੱਗ ਜਾਂਦਾ ਕੋਈ ਵਹੀਕਲ ਜਾ ਰਿਹਾ ਜਾਂ ਵਹੀਕਲ ਖੜ੍ਹਾ। ਪਰ ਲੋਕ ਸ਼ਰਮ ਮੰਨਦੇ ਆ ਵੀ ਸਾਡੀ ਗੱਡੀ 'ਤੇ ਲਾਤਾ, ਸਾਡੀ ਗੱਡੀ ਸ਼ਾਇਦ ਸੋਹਣੀ ਲੱਗਣੋਂ ਹਟ ਜਾਊਗੀ, ਹੈ ਨਾ। ਪਰ ਉਹ ਚੀਜ਼ਾਂ ਦਾ ਲੋਕ ਇਹ ਨਹੀਂ ਦੇਖਦੇ। ਸਰਕਾਰ ਤਾਂ ਬਹੁਤ ਉਪਰਾਲੇ ਕਰ ਰਹੀ ਆ, ਪਰ ਇਹ ਆਡੀਅੰਸ ਨੂੰ ਵੀ ਚਾਹੀਦਾ, ਲੋਕਾਂ ਨੂੰ ਵੀ ਚਾਹੀਦਾ, ਹੈ ਨਾ, ਪਬਲਿਕ ਨੂੰ ਚਾਹੀਦਾ ਵੀ ਸਰਕਾਰ ਦਾ ਮਿਲ ਕੇ ਸਾਥ ਦੇਣ ਜੀ।
Sach Kahoon ਲਈ ਬਠਿੰਡਾ ਤੋਂ ਸੁਖਜੀਤ ਮਾਨ।